ਕਹਿੰਦੀ ਕਿ ਨਾਮ ਦਾ ਮੇਰਾ ਨਾਮ ਮਨਤਾ ਬਾਜੀ ਮੇਰਾ ਹਸਬੰਦ ਦਾ ਨਾਮ ਬ੍ਰਿੰਦਰਪਾਲ ਸਿੰਘ ਹੀ ਹਾਂਜੀ ਭਾਜੀ ਕੱਲ ਕਰੋਗੇ ਅਸਰੇ ਨੋਵੇ ਨਾਤ ਹੋ ਕੇ ਚਾਹ ਪੀ ਕੇ ਕਹਿੰਦੇ ਮੈਂ ਸਿਵਲ ਹਸਪੀਟਲ ਚੱਲਿਆ ਗੋਲੀ ਲੈਣ ਜਾਂਦੇ ਹੀ ਨਸ਼ਾ ਛਡਾਉਣ ਵਾਲੀ ਮੁੜ ਕੇ ਸਵੇਰ ਦੇ ਗਏ ਘਰ ਆਏ ਨਹੀਂ ਬੱਚਿਆਂ ਦਾ ਜਨਮ ਦੇ ਨਹੀਂ ਇਹ ਸਭ ਡੀਕਦੇ ਰੇ ਸਾਰਾ ਦਿਨ ਇੱਕ ਦੋ ਜਾਣੇ ਹੁੰਦੇ ਹੀ ਘਰ ਪਾਏ ਮੰਗਣ ਤੁਹਾਡੇ ਕੋ ਪੈਸੇ ਲੈਣੇ ਆ ਮੈਨੂੰ ਕਹਿੰਦੇ ਹੁੰਦੇ ਹੀ ਕਹਿੰਦੇ ਇੱਕ ਹੰਡਾ ਨੂੰ ਧਮਕੀਆਂ ਦਿੰਦਾ ਵਾ ਕਿ ਮੇਰਾ ਫੋਨ ਤੂੰ ਲੈ ਲਿਆ ਮੈਂ ਤੈਨੂੰ ਜਾਨੋਂ ਮਾਰ ਦੇਣਾ ਪਰ ਹਾਨੂੰ ਨੂਨ ਪਾਰੀ ਪਤਾ ਕਿੰਨੇ ਮਾਰਿਆ ਕਿੰਨੇ ਨਹੀਂ ਕਿਸ ਦਾ ਨਾਂ ਨਹੀਂ ਲਾ ਸਕਦੇ ਕੀ ਕੰਮ ਕਰਦੇ ਸੀ ਜਦੋਂ ਤੁਸੀਂ ਦੇਖਿਆ ਕੀ ਲਾਸ਼ੀ ਉਹਨਾਂ ਦੇ ਕਿੱਦਾਂ ਦੇ ਹਾਲਾਤ ਕਰੋ ਭਾਈ ਜਦੋਂ ਗਏ ਬਿਲਕੁਲ ਸਹੀ ਗਏ ਹੁਣ ਤਾਂ ਫੈਕਟਰੀ ਵੀ ਲੱਗੇ ਹੀ ਕਿਤੇ ਕੰਮ ਤੇ ਕੀ ਕੰਮ ਕਰਦੇ ਸੀ ਹਾਂਜੀ ਕਦੇ ਤੁਹਾਨੂੰ ਕਿੱਦਾਂ ਪਤਾ ਪਿਆ ਪੇਪਰ ਦਾ ਕੰਮ ਕਰਦਾ 10 ਕਿ ਦਿਨ ਹੀ ਹੋਇਆ ਹਾਲੇ ਫੈਕਟਰੀ ਤੇ ਜਾਂਦਾ ਕਿੱਦਾਂ ਮੌਤ ਹੀ ਪਤਾ ਲੱਗ ਪਤਾ ਨਹੀਂ ਲੱਗਾ ਭਾਈ ਆ ਹੁਣ ਸੇਰੇ ਹਾਂਜੀ ਸੇਰੇ ਪੁਲਸ ਵਾਲਿਆਂ ਦਾ ਫੋਨ ਆਇਆ ਉਹਨਾਂ ਨੂੰ ਪਤਾ ਲੱਗਾ ਕਿ ਲਾਸ਼ ਪਈ ਆ ਆਧਾਰ ਕਾਰਡ ਨਿਕਲਿਆ ਜੇਬ ਚੋਂ ਤੇ ਫੇਰ ਪਤਾ ਲੱਗਾ ਇਸ ਹਾਲਤ ਚ ਲਾਸ਼ ਵੀ ਵੇਖੀ ਐ ਪਈ ਦੀ ਕਿਸ ਹਾਲਤ ਚ ਲਾਸ਼ ਸਰੀਰ ਤੇ ਹੱਥ ਪੈਰ ਵੀ ਜਿੱਦਾਂ ਵੱਡੇ ਹੁੰਦੇ ਆ ਤੇ ਮੂੰਹ ਚ ਖੂਨ ਨਿਕਲ ਲਿਆ ਪਤਾ ਨਹੀਂ ਉਹ ਰੱਬ ਜਾਣੇ ਕਿਸ ਤਰ੍ਹਾਂ ਕੇ ਨੇ ਮਾਰਿਆ ਕੀ ਨਹੀਂ ਰਾਤ ਕਾਰ ਆਈ ਸੀ ਨਹੀਂ ਰਾਤ ਨਹੀਂ ਘਰ ਆਈ ਪਰਿਵਾਰ ਚ ਕੌਣ ਕੋਣ ਆ ਤੁਹਾਡੇ ਮੈਂ ਇਕੱਲੀ ਮੇਰੇ ਦੋ ਬੱਚੇ ਬੇਟੀ ਦੇ ਬੇਟਾ ਤੇ ਆਪਾਂ ਚਾਰੋ ਹੀ ਬਸ ਮੰਮੀ ਡੈਡੀ ਡੈਥ ਹੋ ਗਈ ਬਿਲਕੁਲ ਕਿੰਨੀ ਉਮਰ ਇਹਦਾ ਜੀ 36 ਸਾਲ ਮੈਂ ਕੀ ਕਹਿਣਾ ਚਾਹੋਗੇ ਇਸ ਦਾ ਮਤਲਬ ਮੈਂ ਇਹ ਚਾਹਨੀ ਕਿ ਨਾ ਕਾਰਵਾਈ ਕੀਤੀ ਜਾਏ ਪਤਾ ਲਾਇਆ ਜਾਏ ਕਿ ਕਿਸ ਤਰ੍ਹਾਂ ਡੈਥ ਹੋਈ ਕਿੰਨੇ ਮਾਰਿਆ ਕਿਸ ਤਰ੍ਹਾਂ ਵਸ ਇਹ ਮੈਂ ਜਿਹੜੇ ਯਾਰ ਦੋਸਤ ਕਿਤਾ ਦੇ ਰਹੇ ਨੇ ਰੋਲ ਦੇ ਭਾਜੀ ਮੈਂ ਹੁਣ ਬਾਅਦ ਪਤਾ ਨਹੀਂ ਕਿੰਨਾ ਕਿੰਨਾ ਨਾਲ ਮਿਲਦੇ ਹੀ ਮੈਂ ਸਾਰਿਆਂ ਨੂੰ ਪਛਾਣਦੀ ਨਹੀਂ ਸਾਡਾ ਸ਼ਰਾਊ ਕੇਂਦਰ 'ਚ ਵੀ ਰਹੇ ਨੇ ਹਾਂਜੀ ਕਿੰਨੀ ਦਿਨ ਰਹੇ ਨੇ 13 ਮਹੀਨੇ ਉੱਥੇ ਫਿਰੇ ਲਸ਼ਾ ਸ਼ਰਾਊ ਕੇਂਦਰ 'ਚ ਤੇ ਉਸ ਤੋਂ ਬਾਅਦ ਫਿਰ ਕੰਮ ਤੇ ਲੱਗੇ ਸੀ ਹਾਂਜੀ ਤਬੀਰ ਐਸ਼ ਕਿਤੇ ਆ ਪ੍ਰੇਮਨਗਰ ਜੀ ਪਹਿਲੇ ਹੀ ਪੁਲਿਸ ਲਾਈਨ ਚੱਕੀ ਵਾਲੀ ਗਲੀ 'ਚ ਰਹਿੰਦੇ ਸੀ ਉੱਥੋਂ ਮਕਾਨ ਵੇਚ ਕੇ ਪ੍ਰੇਮਨਗਰ ਆਏ 2-3 ਮਹੀਨੇ ਹੋਏ ਇੱਧਰ ਆਇਆ। ਸੋਟੀ ਜਿਹਾ ਡੈਡ ਬੋਡੀ ਮਿਲੀ ਇਹ ਪੁੱਛੀ। ਇਹ ਪੁਲਿਸ ਲਾਈਨ ਨੂੰ ਜਾਂਦੀ ਰੋਡ ਤੇ ਨਾ ਫਾਟਕ ਤੋਂ ਅਗਲੇ ਪਾਸੇ ਪ੍ਰੇਮਨਗਰ ਦੀ ਬੈਕ ਸਾਈਡ ਪੈਂਦੀ ਆ। ਨਿਊ ਮਾਡਲ ਟਾਊਨ ਦੀ ਬੈਕ ਸਾਈਡ ਬੇਸਿਕਲੀ ਕਹਿ ਸਕਦੇ ਆਂ ਕਿ ਇੱਥੇ ਹੀ ਇਨਫੋਰਮੇਸ਼ਨ ਸੀ ਕਿ ਇੱਕ ਬਾਹਰ ਬੀ ਆਵਾਂ ਜਗ੍ਹਾ ਦੇ ਵਿੱਚ ਇੱਕ ਡੈਡ ਬੋਡੀ ਪਈ ਐ। ਆ ਕੇ ਦੇਖਿਆ ਤੇ ਪਿਆਰ ਤੇ ਉਹਦੇ ਕੁਝ ਖਿਸੜਦੇ ਨਿਸ਼ਾਨ ਹੈ ਜਾਂ ਡੌਗਸ ਵੱਲੋਂ ਬਾਈਟ ਦੇ ਨੇ ਜਾਂ ਕੀਏ ਨੇ ਉਹ ਆਪਣੀ ਅਸੀਂ ਫੋਰੈਂਸਿਕਲੀ ਟੀਮ ਬੁਲਾ ਲਈ ਹੈ ਡੌਗਸ ਕਾਰਡ ਵੀ ਬੁਲਾ ਰਹੇ ਆ ਤੇ ਫਿਰ ਅਸਲੀ ਮੌਤੇ ਕਾਰਨ ਉਹਦੇ ਪਤਾ ਲੱਗਦੇ ਤੇ ਕਾਰਵਾਈ ਕਰਦੇ ਆ ਬਰਿੰਦਰਪਾਲ ਸਿੰਘ ਬੀਰੂ ਆ ਵਾਈਫ ਦੇ ਆ ਗਏ ਨੇ ਦੱਸਦੇ ਭਈ ਕੱਲ ਘਰੋਂ ਸਵੇਰੇ ਗਏ ਸੀ ਆਉਟ ਸੈਂਟਰ ਦੇ ਵਿੱਚ ਆਪਣੀ ਦਵਾਈ ਲੈਂਦੇ ਨੇ ਉੱਥੇ ਮੁੜ ਕੇ ਬਾਅਦ ਵਿੱਚ ਉਹ ਘਰ ਨਹੀਂ ਆਏ ਇਹ ਨਾਰਮਲੀ ਇਹਨਾਂ ਨੇ ਸਮਝਿਆ ਕਿ ਸ਼ਾਇਦ ਇੱਥੇ ਵੈਸੇ ਲੇਟ ਹੋ ਗਏ ਹੋਣੇ ਪਰ ਮਾਰਨਿੰਗ ਇਹਨਾਂ ਨੂੰ ਵੀ ਕਿਸੇ ਨੇ ਤਲਾਹ ਦਿੱਤੀ ਹੈ ਸਾਡੇ ਦੱਸਣ ਕਿਤੋਂ ਦੀ ਕਿੰਨੀ ਕੁ ਉਮਰ ਲੱਗਦੀ ਹੈ ਤੇ ਇਹ ਕਰੀਬ 39 ਸਾਲ ਦੇ ਨੇ ਇਹਦੀ ਕਿਤੋਂ ਦੇ ਨੇ ਇੱਥੋਂ ਬਸੰਤਨਗਰ ਕੀ ਲੱਗਦਾ ਸਰ ਮੁੱਢਲੀ ਜਾਂਚ ਮੁੱਢਲੀ ਜਾਂਚ ਤੋਂ ਤੇ ਅਜੇ ਕਲੀਅਰ ਨਹੀਂ ਕੁਝ ਕਿਹਾ ਜਾ ਸਕਦਾ ਕਿਉਂਕਿ ਜਦੋਂ ਅਸੀਂ ਬਾਡੀ ਸਿੱਧੀ ਕੀਤੀ ਹੈ ਕਿ ਜਿਹੜੀ ਬਾਡੀ ਜ਼ਿਆਦਾ ਦੇਰ ਤੱਕ ਪਈ ਰਹੇ ਮੈਨੂੰ 2-4 10-12 ਘੰਟੇ ਹੋ ਜਾਂਦੇ ਫੋਰਥਿੰਗ ਹੋ ਜਾਂਦੀ ਹੈ ਤੋ ਨੱਕ ਨੂੰ ਚੋਂ ਬਲੀਡਿੰਗ ਵਾਸਤੇ ਨਾਰਮਲ ਸਰਕਮਸਟੈਂਸਸਸ ਦੇ ਵਿੱਚ ਜੇ ਨਸ਼ੇ ਕਰਕੇ ਵੀ ਹੋਵੇ ਤਾਂ ਉਹਦੀ ਆ ਜਾਂਦੀ ਬਟ ਜਿਹੜੀ ਐਕਚੁਅਲ ਕਾਸ ਹੈ ਉਹ ਅਸੀਂ ਟੀਮਾਂ ਆਂਦੀਆਂ ਬਾਕੀ ਪੋਸਟਮਾਰਟਮ ਤੋਂ ਬਾਅਦ ਵਿੱਚ ਉਹ ਦੇਖਦੇ ਆਂ